ਨੀ ਗੁਲਾਬੀ ਬੁੱਲੀਆਂ, ਨੀ ਸ਼ਰਾਬੀ ਅੱਖੀਆਂ, ਨੀ ਮੁਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ।
ਨੀ ਮੁਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ।
ਨੀ ਮੁਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ। ਨੀ ਮੁਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ।
ਦਿਓਰ ਵਿਆਹਿਆ ਸ਼ੁਕਰ ਮਨਾਇਆ, ਦਿਓਰ ਵਿਆਹਿਆ ਸ਼ੁਕਰ ਮਨਾਇਆ, ਕਰ ਕਰ ਵੰਡੀ ਪੰਜੀਰੀ ਮਗਰੋਂ ਲਾਤਾ ਨੀ।
ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ। ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ। ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ। ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ। ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ। ਜਾਂ ਦਿਉਰਾ ਤੂੰ ਅੱਡ ਹੋ ਜਾਵੇ, ਜਾਂ ਦਿਉਰਾ ਤੂੰ ਅੱਡ ਹੋ ਜਾਵੇ, ਜਾਂ ਕਰਵਾ ਲੈ ਕੰਧ ਵੇ, ਮੈਂ ਬੁਰੀ ਕਰੂੰਗੀ ਨਬਜ਼ਾਂ ਕਰ ਦੂੰ ਬੰਦ ਵੇ। ਮੈਂ ਬੁਰੀ ਕਰੂੰਗੀ
ਨਬਜ਼ਾਂ ਕਰ ਦੂੰ ਬੰਦ ਵੇ। ਮੈਂ ਬੁਰੀ ਕਰੂੰਗੀ ਨਬਜ਼ਾਂ ਕਰ ਦੂੰ ਬੰਦ ਵੇ। ਮੈਂ ਬੁਰੀ ਕਰੂੰਗੀ ਨਬਜ਼ਾਂ ਕਰ ਦੂੰ ਬੰਦ ਵੇ। ਮੈਂ ਬੁਰੀ ਕਰੂੰਗੀ। ਪਾਈਏ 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 ਦਿਓਰ ਕੁਆਰੇ ਦੇ,
ਤੱਤਾ ਖੁਰਚ ਨਾ ਲਾਈਏ ਦਿਓਰ ਕੁਆਰੇ ਦੇ। ਤੱਤਾ ਖੁਰਚ ਨਾ ਲਾਈਏ ਦਿਓਰ ਕੁਆਰੇ ਦੇ। ਤੱਤਾ ਖੁਰਚ ਨਾ ਲਾਈਏ ਦਿਓਰ ਕੁਆਰੇ ਦੇ। ਤੱਤਾ ਖੁਰਚ ਨਾ ਲਾਈਏ ਨੀ ਦਿਓਰ ਕੁਆਰੇ ਦੇ। ਤੱਤਾ ਖੁਰਚ ਨਾ ਲਾਈਏ ਨੀ ਦਿਓਰ ਕੁਆਰੇ ਦੇ। ਦਿਓਰ ਵਿਆਹਿਆ ਸ਼ੁਕਰ ਮਨਾਇਆ, ਦਿਓਰ ਵਿਆਹਿਆ ਸ਼ੁਕਰ ਮਨਾਇਆ, ਕਰ ਕਰ ਵੰਡੇ ਪਕੌੜੇ ਛੋਟੇ ਦਿਓਰ ਬਿਨਾ, ਕੋਈ ਨਾ ਚੁਕਾਉਂਦਾ ਤੌੜੇ ਛੋਟੇ ਦਿਓਰ ਬਿਨਾ।
ਕੋਈ ਨਾ ਚੁਕਾਉਂਦਾ ਤੌੜੇ ਛੋਟੇ ਦਿਓਰ ਬਿਨਾ। ਕੋਈ ਨਾ ਚੁਕਾਉਂਦਾ ਤੌੜੇ ਛੋਟੇ
ਦਿਓਰ ਬਿਨਾ। ਕੋਈ ਨਾ ਚੁਕਾਉਂਦਾ ਤੌੜੇ ਛੋਟੇ ਦਿਓਰ ਬਿਨਾ।
ਕੋਈ ਨਾ ਚੁਕਾਉਂਦਾ ਤੌੜੇ ਛੋਟੇ ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਪੱਕਣ ਨਾ ਦੇਵੇ ਸੋਹਣੀ ਭਾਬੋ ਨੂੰ।
ਦਿਓਰ ਬਿਨਾ।
ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ। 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 ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ।
ਨੰਦ ਕੌਰ ਚੰਦ ਕੌਰ ਦੋਵੇਂ ਭੈਣਾਂ ਜੈਲਦਾਰ ਨੂੰ ਵਿਆਹੀਆਂ ਵੀ, ਨੰਦ ਕੌਰ ਕਹਿੰਦੀ ਚੁੱਲ੍ਹਾ ਬਾਲਣਾ।
ਬੱਲੇ।
ਨੰਦ ਕੌਰ ਕਹਿੰਦੀ ਚੁੱਲ੍ਹਾ ਬਾਲਣਾ, ਚੰਦ ਕੌਰ ਕਹਿੰਦੀ ਹਾਰਾ ਅੰਦਰੋਂ ਡਰ ਲੱਗਦਾ।
ਬੁਰਸ਼ਾ ਦਿਓਰ ਕੁਆਰਾ ਅੰਦਰੋਂ ਡਰ ਲੱਗਦਾ।
ਬੁਰਸ਼ਾ ਦਿਓਰ ਕੁਆਰਾ ਅੰਦਰੋਂ ਡਰ ਲੱਗਦਾ। ਬੁਰਸ਼ਾ ਦਿਓਰ ਕੁਆਰਾ ਅੰਦਰੋਂ ਡਰ ਲੱਗਦਾ। ਬੁਰਸ਼ਾ ਦਿਓਰ ਕੁਆਰਾ ਅੰਦਰੋਂ ਡਰ ਲੱਗਦਾ। ਬੁਰਸ਼ਾ ਦਿਓਰ ਕੁਆਰਾ ਅੰਦਰੋਂ ਡਰ ਲੱਗਦਾ।
ਆ ਦਿਓਰਾ ਆਪਾਂ ਖੁਰਲੀ ਬਣਾਈਏ, ਆ ਦਿਓਰਾ ਆਪਾਂ ਖੁਰਲੀ ਬਣਾਈਏ, ਨਾਲ ਬਣਾਈਏ ਝਰਨਾ ਛੋਟੇ ਦਿਓਰ ਬਿਨਾ।
ਨਹੀਂ ਨੀ ਭਾਬੀਏ ਸਰਨਾ ਛੋਟੇ ਦਿਓਰ ਬਿਨਾ। ਨਹੀਂ ਨੀ ਭਾਬੀਏ ਸਰਨਾ ਛੋਟੇ ਦਿਓਰ ਬਿਨਾ। ਨਹੀਂ ਨੀ ਭਾਬੀਏ ਸਰਨਾ ਛੋਟੇ ਦਿਓਰ ਬਿਨਾ। ਨਹੀਂ ਨੀ ਭਾਬੀਏ ਸਰਨਾ ਛੋਟੇ ਦਿਓਰ ਬਿਨਾ।
ਨਹੀਂ ਨੀ ਭਾਬੀਏ ਸਰਨਾ ਛੋਟੇ ਦਿਓਰ ਬਿਨਾਂ। ਕਰਨੀ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ, ਬਈ ਲੈ ਕੇ ਗੋਪੀਆ ਚੜ੍ਹ ਗਈ ਬੰਨੇ ਤੇ।
ਬੱਲੇ।
ਲੈ ਕੇ ਗੋਪੀਆ ਚੜ੍ਹ ਗਈ ਬੰਨੇ ਤੇ, ਚਿੜੀਆਂ ਖੂਬ ਉਡਾਈਆਂ, ਹੁਣ ਨਾ ਸਿਆਣਦੀਆਂ।
ਦਿਉਰਾਂ ਨੂੰ ਭਰਜਾਈਆਂ ਹੁਣ ਨਾ ਸਿਆਣਦੀਆਂ, ਦਿਉਰਾਂ ਨੂੰ ਭਰਜਾਈਆਂ ਹੁਣ ਨਾ ਸਿਆਣਦੀਆਂ,
ਦਿਉਰਾਂ ਨੂੰ ਭਰਜਾਈਆਂ ਹੁਣ ਨਾ ਸਿਆਣਦੀਆਂ,
ਦਿਉਰਾਂ ਨੂੰ ਭਰਜਾਈਆਂ ਹੁਣ ਨਾ ਸਿਆਣਦੀਆਂ,
ਦਿਉਰਾਂ ਨੂੰ ਭਰਜਾਈਆਂ ਹੁਣ ਨਾ ਸਿਆਣਦੀਆਂ।
ਕੀ ਮੁੰਡਿਆ ਤੇਰੀ ਭੁੱਖ ਭੁੱਖ ਲਾਈ ਆ, ਖਾਲੈ ਰੋਟੀ ਵੇ ਜਿਹੜੀ ਭਾਬੋ ਨੇ ਬਣਾਈ ਐ। ਖਾਲੈ ਰੋਟੀ ਵੇ ਜਿਹੜੀ ਭਾਬੋ ਨੇ ਬਣਾਈ ਐ, ਖਾਲੈ ਰੋਟੀ ਵੇ ਜਿਹੜੀ ਭਾਬੋ ਨੇ ਬਣਾਈ ਐ, ਖਾਲੈ ਰੋਟੀ ਵੇ ਜਿਹੜੀ ਭਾਬੋ ਨੇ ਬਣਾਈ ਐ।
ਦਿਓਰ ਭਾਬੀਆਂ ਲੱਖ ਲੱਖ ਬਹਿੰਦੇ, ਦਿਓਰ ਭਾਬੀਆਂ ਲੱਖ ਲੱਖ ਬਹਿੰਦੇ, ਗੋਲੀ ਤਾਣੀ ਮਾਰੀ ਉੱਠ ਜਾ ਪੇਕਿਆਂ ਨੂੰ।
ਬਹੁਤਿਆਂ ਹਰਖਾਂ ਵਾਲੀ ਉੱਠ ਜਾ ਪੇਕਿਆਂ ਨੂੰ, ਬਹੁਤਿਆਂ ਹਰਖਾਂ ਵਾਲੀ ਉੱਠ ਜਾ ਪੇਕਿਆਂ ਨੂੰ,
ਬਹੁਤਿਆਂ ਹਰਖਾਂ ਵਾਲੀ ਉੱਠ ਜਾ ਪੇਕਿਆਂ ਨੂੰ, ਬਹੁਤਿਆਂ ਹਰਖਾਂ ਵਾਲੀ ਉੱਠ ਜਾ ਪੇਕਿਆਂ ਨੂੰ, ਬਹੁਤਿਆਂ
ਹਰਖਾਂ ਵਾਲੀ ਉੱਠ ਜਾ ਪੇਕਿਆਂ ਨੂੰ। ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ। ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ।
ਭਰਜਾਈ।
ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ।
ਸੋ ਕਿਵੇਂ ਦੀਆਂ ਲੱਗੀਆਂ ਲੋਕ ਬੋਲੀਆਂ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਸਾਨੂੰ ਉਮੀਦ ਆ ਕਿ ਤੁਸੀਂ ਸਾਡੀਆਂ ਬੋਲੀਆਂ ਦੇ ਨਾਲ ਘਰੇ ਬੈਠੇ ਨੱਚਦੇ ਹੋਵੋਗੇ। ਸੋ ਇਦਾਂ ਹੀ ਪਿਆਰ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ
ਧੰਨਵਾਦ ਜੀ।